ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅੱਜ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਉਹ ਪਾਵਨ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੀ ਮਨੁੱਖਤਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਅਤੇ ਹੁਕਮ ਕੀਤਾ, ਆਗਿਆ ਭਈ ਅਕਾਲ ਕੀ, ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਉਹ ਪਾਵਨ ਧਰਤੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਜੋ ਕਿ ਉਹਨਾਂ ਦਾ ਅੰਤਮ ਸਥਾਨ ਹੈ, ਉਸ ਦੇ ਦਰਸ਼ਨ ਕਰਨ ਲਈ ਲੁਧਿਆਣੇ ਤੋਂ ਸੰਗਤਾਂ ਰਲ ਮਿਲ ਕੇ ਪਿੰਡਾਂ ਸ਼ਹਿਰਾਂ ਤੋਂ ਇਕੱਤਰ ਹੋ ਕੇ ਇੱਕ ਪਰਿਵਾਰ ਦਾ ਰੂਪ ਧਾਰਨ ਕਰਕੇ ਹਰ ਸਾਲ ਮਾਘ ਮਹੀਨੇ ਦੇ ਵਿੱਚ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਅਤੇ ਲੋਕਲ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕ ਝੀਰਾ ਸਾਹਿਬ, ਗੁਰਦੁਆਰਾ ਬਾਬਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਜੀ ਦੇ ਦਰਸ਼ਨ ਕਰਾ ਕੇ 175 ਯਾਤਰੀਆਂ ਦੇ ਜਥੇ ਸਮੇਤ 11 ਫਰਵਰੀ ਨੂੰ ਇਹ ਜੱਥਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਫਿਰ ਵਾਪਸ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਯਾਤਰਾ ਹਜ਼ੂਰ ਸਾਹਿਬ ਜਾ ਰਹੀ ਹੈ। ਇਹ 17ਵੀਂ ਯਾਤਰਾ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਵੇਗੀ। ਰਸਤੇ ਵਿੱਚ ਰਾਜਪੁਰਾ, ਪਾਣੀਪਤ, ਦਿੱਲੀ, ਗਵਾਲੀਅਰ, ਗਵਾਲੀਅਰ ਤੋਂ ਹੁੰਦੀ ਮੜਵਾੜ, ਮੜਵਾੜ ਤੋਂ ਹੁੰਦੀ ਹੋਈ ਇਹ ਹਜ਼ੂਰ ਸਾਹਿਬ ਪਹੁੰਚੇਗੀ, ਜਿਹਦੇ ਵਿੱਚ ਚਾਹ ਪਾਣੀ ਲੰਗਰ ਦਾ ਸਾਰਾ ਇੰਤਜ਼ਾਮ ਰਾਸ਼ਟਰੀ ਸਿੱਖ ਸੰਗਤ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜੱਥਾ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਸਰਦਾਰ ਕੁਲਦੀਪ ਸਿੰਘ ਦੀਪਾ ਜੀ ਲੈ ਕੇ ਜਾ ਰਹੇ ਨੇ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ। 17 ਸਾਲ ਤੋਂ ਇਹ ਸੇਵਾ ਕਰ ਰਹੇ ਨੇ। ਸੇਵਾ ਇੱਕ ਹੁੰਦੇ ਨੇ ਕਿਸੇ ਲਾਲਚ ਦੇ ਕਰਕੇ, ਲਾਲਚ ਕਰਕੇ ਕਰਦੇ ਨੇ ਕੰਮ, ਜਾਂ ਜੋ ਯਾਤਰਾ ਬੱਸਾਂ ਦੀਆਂ ਭੇਜਦੇ ਨੇ ਕੁਝ, ਉਹ ਆਪਣਾ ਉਹਨਾਂ ਦਾ ਕੋਈ ਮਕਸਦ ਹੁੰਦਾ, ਕੋਈ ਲਾਲਚ ਹੁੰਦਾ, ਪਰ ਇਹ ਨਿਸਵਾਰਥ ਸੇਵਾ ਕਰ ਰਹੇ ਨੇ ਇਸ ਉਮਰ 'ਚ। ਔਰ ਇਤਨੀ ਸਪਿਰਿਟ ਇਹਨਾਂ ਦੇ ਅੰਦਰ ਹੈਗੀ, ਇਤਨੀ ਇਹਨਾਂ ਦੇ ਅੰਦਰ ਐਕਟੀਵਿਟੀਜ਼ ਹੈਗੀ ਹੈ, ਘਰ ਘਰ ਜਾ ਕੇ ਸੁਨੇਹੇ ਦੇਣਾ, ਲੋਕਾਂ ਨੂੰ ਇਕੱਠੇ ਕਰਨਾ ਔਰ ਗੁਰੂ ਸਾਹਿਬ ਦੇ ਲੜ ਲਾਣਾ, ਉੱਥੇ ਯਾਤਰਾ ਕੇ ਲੈ ਕੇ ਜਾਣਾ, ਇਹ ਬੜੀ ਵੱਡੀ ਗੱਲ ਹੈ। ਇਹ ਤੇ ਇਹਨਾਂ ਦੀ ਪਤਨੀ ਦੋਨੋਂ ਗੁਰਮੀਤ ਕੌਰ ਜੀ ਬਹੁਤ ਜ਼ਿਆਦਾ, ਇਹ ਤੇ ਇਹਨਾਂ ਦੀ ਪਤਨੀ ਗੁਰਮੀਤ ਕੌਰ ਜੀ, ਮੈਂ ਕਹਿੰਦਾ ਪਰਮਾਤਮਾ ਇਹਨਾਂ ਤੇ ਮਿਹਰ ਕਰੇ ਤੇ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਤਰ੍ਹਾਂ ਹੀ ਗੁਰੂ ਸਾਹਿਬ ਦੇ ਲੜ ਲਾਈ ਰੱਖਣ ਲੋਕਾਂ ਨੂੰ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।